ਹਾਏ ਮਤਲਬ ਖੋਰੀ ਦੁਨੀਆ, ਕਿਤੇ ਤੂੰ ਵੀ ਨਾ ਨੀ ਗਿਣਤੀ ਚ ਆ ਜਾਵੀਂ। ਤੂੰ ਵੀ ਗਾਉਣਾ ਬਈ। ਹਾਏ ਗੋਰੇ ਚਿੱਟੇ ਰੰਗ ਵਾਲੀਏ, ਮੇਰੇ ਚਾਵਾਂ ਨੂੰ ਨਜ਼ਰ ਨਾ ਤੂੰ ਲਾ ਜਾਵੀਂ। ਨੀ ਤੂੰ ਰੰਗ ਨਾ ਵਟਾ ਜੀ ਕਿਧਰੇ, ਹਾਏ ਮੇਰਾ ਸਾਂਵਲਾ ਜਿਹਾ ਰੰਗ ਵੇਖ ਕੇ। ਹਾਏ ਦੇਖੀ ਹੱਥ ਨਾ ਛੜਾਲੀ ਮਿੱਠੀਏ, ਨੀ ਹੱਥ ਗੱਭਰੂ ਦਾ ਤੰਗ ਦੇਖ ਕੇ। ਕਿਵੇਂ? ਹਾਏ ਛੁਪ ਛੁਪ ਬੋਲ ਸੋਹਣਿਆ, ਗੱਲਾਂ ਕਰੇ ਕਿਉਂ ਜਵਾਕਾਂ ਵਾਲੀਆਂ। ਹਾਏ ਪਿਆਰ ਸਿਖਰਾਂ ਤੋਂ ਡਿੱਗ ਨਾ ਪਵੇ, ਮੈਂ ਕੱਟਾਂ ਫਿਕਰਾਂ ਚ ਰਾਤਾਂ ਕਾਲੀਆਂ। ਹਾਏ ਸਾਰਾ ਕੁਝ ਤਾਂ ਗਵਾਈ ਬੈਠੀਆਂ, ਵੇ ਬਸ ਤੈਨੂੰ ਲੱਭਣ ਲਈ। ਹਾਏ ਵੇ ਐਵੇਂ ਕਾਹਤੋਂ ਬੋਲੀ ਜਾਨਾ ਤੂੰ, ਮੈਂ ਹੱਥ ਮੈਂ ਹੱਥ ਫੜਿਆ ਨੀ ਛੱਡਣ ਲਈ। ਮਾੜਾ ਟਾਈਮ ਗਾਣਾ ਸੁਣਾ, ਮਾੜਾ ਟਾਈਮ। ਕੀ ਕਹਿਣਾ ਮਮਾ? ਸਟੋਰੀ ਦੱਸਾਂ? ਉਹ ਬਸ ਕਰੋ ਭਰਾ। ਕਿਹੜੀ ਸਟੋਰੀ ਦੱਸਾਂ? Hath Tang ਗਾਣੇ ਦੀ? ਉਹ ਦੱਸੀ ਤਾਂ ਹੈ ਯਾਰ, ਤੁਸੀਂ ਮੈਨੂੰ ਗਾਲਾਂ ਕਢਾਓਗੇ ਉਹਦੇ ਤੋਂ। ਉਹ ਤੁਹਾਨੂੰ ਪਤਾ ਤਾਂ ਹੈ ਅੱਠ ਸਾਲ ਦਾ ਪਿਆਰ ਸੀਗਾ। ਹੁਣ ਵਾਰੀ ਵਾਰੀ ਨਾ ਪੁੱਛੋ ਉਸਤਾਦ, ਓਏ ਐਵੇਂ ਬਦਦੁਆਵਾਂ ਦੇਊ ਅਗਲੀ। ਹੈਂ, ਰਹਿਣ ਦੋ ਪਲੀਜ਼, ਕੱਲੇ ਨੂੰ ਬਹਿ ਕੇ ਦੱਸ ਦੂੰਗਾ ਜੀ। ਮੇਰੇ ਨਾਲ ਚੱਲ ਮੋਹਾਲੀ, ਤੈਨੂੰ ਉੱਥੇ ਦੱਸਦਾ ਫਲੈਟ ਬੈਠ ਕੇ। ਉਹ ਯਾਰ ਸਾਰਿਆਂ ਨਾਲ ਹੀ ਹੁੰਦਾ ਉਸਤਾਦ, ਜਦੋਂ ਹੱਥ ਤੰਗ ਹੁੰਦਾ ਤੁਹਾਨੂੰ ਪਤਾ ਹਨਾ। ਓਏ ਆਹੀ ਸਟੋਰੀ ਆ, ਹੱਥ ਤੰਗ ਸੀ, ਉਹਨੇ ਬਾਹਰ ਜਾਣਾ ਸੀਗਾ, ਮੇਰੇ ਕੋਲੇ ਪੈਸੇ ਨਹੀਂ ਹੈਗੇ ਸੀ ਭੇਜਣ ਲਈ, ਫਿਰ ਉਹਦੇ ਘਰਦਿਆਂ ਨੇ ਹੋਰ ਕਿਤੇ ਵਿਆਹ ਕਰਤਾ ਉਹਦਾ।
ਹਾਏ ਹੱਥੋਂ ਹਥਿਆਰ ਛਡਵਾ ਤੇ ਮਰ ਜਾਣੀਏ, ਹਾਏ ਦੇਖ ਲੈ ਫਲਾਵਰ ਫੜਾ ਤੇ ਮਰ ਜਾਣੀਏ। ਨੀ ਗੱਭਰੂ ਅੱਖਾਂ 'ਚ ਰੜ ਕੇ, ਨੀ ਕੱਲੀ ਤੂੰ ਹੀ ਜਿਹਦੇ ਦਿਲ ਵਿੱਚ ਧੜਕੇ। ਜੇ ਲੜਦੀ ਨਾ ਅੱਖ ਤੇਰੇ ਨਾਲ, ਨੀ ਮਰ ਜਾਣਾ ਸੀ ਲੋਕਾਂ ਨਾਲ ਲੜ ਲੜ ਕੇ। ਹਾਏ ਨੀ ਬਾਹਲੀ ਚੰਗੀ ਲੱਗੇ ਮੇਰੀ ਕੇਅਰ ਕਰਦੀ, ਨੀ ਨਿੱਕੀ ਨਿੱਕੀ ਗੱਲ ਮੇਰੇ ਨਾਲ ਸ਼ੇਅਰ ਕਰਦੀ। ਹਾਏ ਮੇਰੇ ਹਿੱਸੇ ਆ ਗਈ ਟੀਸੀ ਵਾਲੇ ਬੇਰ ਵਰਗੀ, ਤੂੰ ਮੈਨੂੰ ਲੱਗਦੀ ਐ ਪਰੀ ਪੰਧੇਰ ਵਰਗੀ। ਪਰੀ ਪੰਧੇਰ ਨੂੰ ਜਾਣਦੇ ਹੋ? ਪਰੀ ਪੰਧੇਰ ਨੂੰ ਸਰਚ ਕਰਕੇ ਦੇਖ, ਮੈਨੂੰ ਜਾਣਦੇ ਹੋ? Love you. ਨੀ ਸੁਪਨਾ ਮਰਾੜਾਂ ਵਾਲੇ ਦਾ, ਨੀ ਤੇਰੀ ਝਾਂਜਰ ਵਿਹੜੇ 'ਚ ਸਾਡੇ ਛਣਕੇ। ਜੇ ਲੜਦੀ ਨਾ ਅੱਖ ਤੇਰੇ ਨਾਲ, ਨੀ ਮਰ ਜਾਣਾ ਸੀ ਲੋਕਾਂ ਨਾਲ ਲੜ ਲੜ ਕੇ। Thank you.
ਝਾਂਜਰਾਂ ਝਾਂਜਰਾਂ, ਫੋਟੋ ਫੋਟੋ ਸੁਣਾ ਦਿਓ।
ਹੋ ਕੁਝ ਸੋਚ ਸਮ ਫੋਟੋ ਮੇਰੇ ਸਾਹਮਣੇ ਨਹੀਂ ਨਹੀਂ। ਹੋ ਕੁਝ ਸੋਚ ਸਮਝ ਕੇ ਹੀ ਪਾਈ ਉਹਨੇ, ਮੈਂ ਕੀ ਕਹਿ ਸਕਦਾ ਉਹਦੀ ਕੋਈ ਮਜਬੂਰੀ ਹੋਵੇਗੀ।